ਔਰ ਬਹੁਤ ਜ਼ਿਆਦਾ ਵੱਡਾ ਨੁਕਸਾਨ ਜਿਹੜਾ ਇਸ ਟਰੱਕ ਦਾ ਹੋਇਆ। ਔਰ ਆਪਾਂ ਗੱਲਬਾਤ ਵੀ ਕਰਦੇ ਹਾਂ। ਇੱਥੇ ਹੈਗੇ ਟਰੱਕ ਵਾਲੇ ਵੀਰ ਜੀ? ਹੈਗੇ ਜੀ? ਆਇਓ ਮਾੜਾ ਜਿਹਾ। ਆਪਾਂ ਗੱਲਬਾਤ ਵੀ ਕਰਦੇ ਹਾਂ। ਬਹੁਤ ਵੱਡਾ ਨੁਕਸਾਨ ਹੋਇਆ ਬਾਈ ਦਾ। ਸੋ ਬਾਈ ਜੀ, ਮਿੰਨੀ ਯੂਨੀਅਨ ਦੇ ਸਾਹਮਣੇ ਔਰ ਬੰਗਾ ਵਾਲੇ ਪੈਟਰੋਲ ਪੰਪ ਦੇ ਬਿਲਕੁਲ ਨੇੜੇ ਦੀਆਂ ਤਸਵੀਰਾਂ ਨੇ। ਥੋੜੀ ਆਪਾਂ ਜ਼ੂਮ ਕਰਕੇ ਦਿਖਾਉਂਦੇ ਹਾਂ ਤੁਹਾਨੂੰ ਕਿਸ ਤਰ੍ਹਾਂ ਬਹੁਤ ਵੱਡਾ ਟੋਇਆ ਪਿਆ ਹੋਇਆ ਹੈ ਔਰ ਅਚਾਨਕ ਜਿਹੜੇ ਬਾਹਰ ਤੋਂ ਵਾਹਨ ਆਉਂਦੇ ਆ, ਨਹੀਂ ਪਤਾ ਹੁੰਦਾ, ਵੱਡਾ ਨੁਕਸਾਨ ਹੋ ਜਾਂਦਾ, ਜਿਸ ਤਰ੍ਹਾਂ ਟਰੱਕ ਪਲਟਿਆ ਹੋਇਆ। ਸੋ ਥੋੜੀ ਜੀ ਜੇ ਗੱਲ ਕਰੀਏ, ਕੁਝ ਜ਼ਿਆਦਾ ਇਹਦੇ ਉੱਪਰ ਪ੍ਰੀਮਿਕਸ ਵਗੈਰਾ ਨਹੀਂ ਪੈਣੀ, ਥੋੜੀ ਜੀ ਸੈਟਿੰਗ ਦੇ ਨਾਲ ਖੱਡਾ ਭਰਿਆ ਵੀ ਜਾ ਸਕਦਾ। ਬਾਈ ਬਾਈ ਜੀ, ਇਹ ਅ, ਕਿੱਥੋਂ ਆਏ ਸੀ ਤੁਸੀਂ?
ਸਤਿ ਸ੍ਰੀ ਅਕਾਲ ਜੀ। ਰਾਜਪੁਰ ਤੋਂ।
ਰਾਜਪੁਰ। ਸਮਾਣੇ ਦਾ, ਸਮਾਣੇ ਦੇ ਨਾਲ ਲੋਡ ਕਰਨੀ ਸੀ ਗੱਡੀ। ਇਹ ਮਾਲ ਇੱਥੋਂ ਉਤਾਰਨਾ ਸੀਗਾ?
ਹਾਂਜੀ ਵੀਰੇ।
ਇਹ ਕਿਸ ਤਰ੍ਹਾਂ ਹੋ ਗਿਆ ਹਾਦਸਾ? ਮਾਲ ਉਤਾਰਨਾ ਸੀ ਤੁਸੀਂ?
ਹਾਂਜੀ।
ਇਹ ਇਸ ਸਾਈਡ ਤੋਂ ਤੁਸੀਂ ਆਏ?
ਹਾਂਜੀ।
ਬਾਬਾ ਬੰਦਾ ਸਿੰਘ ਬਹਾਦਰ ਚੌਂਕ ਤੋਂ ਆ ਕੇ ਜਦੋਂ ਇੱਧਰ ਨੂੰ ਗੱਡੀ ਮੋੜੀ ਤਾਂ ਮਾਲ ਸਾਰਾ ਇੱਕ ਸਾਈਡ ਹੋ ਗਿਆ।
ਹਾਂਜੀ।
ਸੋ ਪ੍ਰਧਾਨ ਜੀ, ਇਹ ਲੱਗਦਾ ਨਹੀਂ ਕਾਫੀ ਜ਼ਿਆਦਾ ਨੁਕਸਾਨ ਹੋ ਗਿਆ?
ਮੈਂ ਨਾ ਗੱਡੀ ਦਾ ਘੱਟ ਤੋਂ ਘੱਟ ਲੱਖ ਦੋ ਲੱਖ ਦਾ ਨੁਕਸਾਨ ਘੱਟ ਤੋਂ ਘੱਟ ਹੀ।
ਘੱਟ ਤੋਂ ਘੱਟ ਲੱਖ।
ਹਾਂਜੀ ਹਾਂਜੀ।
ਔਰ ਕੁਝ ਕਾਰਨ ਜਿਹੜਾ ਸੜਕ ਦੇ ਵਿਚਾਲੇ ਹੈ ਨਾ, ਜਿਹੜੇ ਟੋਏ ਪਏ ਹੋਏ ਨੇ, ਜਲਦੀ ਨਾ ਪੂਰਨਾ, ਇਹ ਵੀ ਤਾਂ ਹੈ ਕਿਤੇ ਨਾ ਕਿਤੇ।
ਮੈਂ ਨਾ ਬਹੁਤ ਜ਼ਿਆਦਾ ਨੁਕਸਾਨ ਰੋਜ਼ ਹੁੰਦਾ ਹੈ ਟੋਇਆਂ ਦੇ ਨਾਲ। ਘਰ ਕੋਈ ਕਾਰ ਵੱਜ ਗਈ, ਕੋਈ ਟਰੈਕਟਰ ਵੱਜ ਗਿਆ, ਕੋਈ ਕਿਸੇ ਕਿਸਮ ਦੀ ਕੋਈ ਨਾ ਕੋਈ ਨੁਕਸਾਨ ਹੁੰਦੇ ਹੀ ਰਹਿੰਦਾ ਹੈ।
ਹੂੰ ਕੀ ਮੰਗ ਕਰਨੀ ਚਾਹੁੰਦੇ ਹੋ ਪ੍ਰਸ਼ਾਸਨ ਤੋਂ?
ਜੀ ਅਸੀਂ ਪ੍ਰਸ਼ਾਸਨ ਤੋਂ ਇਹ ਮੰਗ ਕਰਨਾ ਚਾਹੁੰਦੇ ਹਾਂ, ਜਿੰਨੇ ਵੀ ਟੋਏ ਨੇ ਛੇਤੀ ਤੋਂ ਛੇਤੀ ਪ- ਪੂਰੇ ਜਾਣ।
ਹੂੰ ਪ੍ਰਧਾਨ ਜੀ, ਜਿਹੜੀ ਗੱਡੀ ਪਲਟੀ, ਇਹ ਕਾਫੀ ਵੱਡਾ ਨੁਕਸਾਨ ਹੋਇਆ ਹੈ। ਇਹ ਸਾਰਾ ਜਿਹੜਾ ਰੋਡ ਪੱਟਿਆ ਹੋਇਆ ਇਸ ਕਾਰਨ ਹੋਇਆ ਜੀ?
ਹਾਂਜੀ, ਇਹ ਰੋਡ ਦੀ ਵਜ੍ਹਾ ਤੋਂ ਹੋਇਆ ਜੀ। ਰੋਡ ਦੇ ਬਹੁਤ ਖਸਤਾ ਹਾਲਤ ਹੈ ਤੇ ਆਪਣਾ ਪ੍ਰਸ਼ਾਸਨ ਗੌਰ ਨਹੀਂ ਕਰ ਰਿਹਾ।
ਹੂੰ ਵੀ ਜਲਦੀ ਤੋਂ ਜਲਦੀ ਜਿਹੜੀ ਇਹ ਸੜਕ ਬਣਾਉਣ 'ਚ ਦੇਰੀ ਨਹੀਂ ਹੋ ਰਹੀ?
ਹਾਂ, ਇਹਨੂੰ ਇੱਥੇ ਗੌਰ ਕਰਨ। ਦੇਖੋ, ਗਰੀਬ ਬੰਦੇ ਦਾ ਕਿੰਨਾ ਨੁਕਸਾਨ ਹੋਇਆ ਹੈ।
ਸੜਕ ਬਣਾਉਣ 'ਚ ਕਾਫੀ ਦੇ- ਦੇਰੀ ਨਹੀਂ ਹੋ ਰਹੀ?
ਦੇਰੀ ਹੋ ਰਹੀ ਹੈ ਜੀ, ਬਹੁਤ ਟਾਈਮ ਲੱਗ ਰਿਹਾ ਹੈ।
ਜਲ ਕੀ ਅ, ਕਹਿਣਾ ਚਾਹੋਗੇ ਸਮਾਣਾ ਲੋਕਲ ਪ੍ਰਸ਼ਾਸਨ ਨੂੰ?
ਇਹੀ ਕਹਿਣਾ ਚਾਹੁੰਦੇ, ਕੰਮ ਬਹੁਤ ਸਲੋ ਚੱਲ ਰਹੇ ਨੇ, ਜਿੰਨੀ ਜਲਦੀ ਜਲਦੀ ਹੋਵੇ ਤੇ ਕੰਮ ਕੰਪਲੀਟ ਕਰਕੇ ਨੁਕਸਾਨ ਹੋਣ ਤੋਂ ਬਚੇ।
ਸਰਜੀਤ ਸਿੰਘ ਜੀ, ਕਾਫੀ ਪੁਰਾਣੇ ਆਪਰੇਟਰ ਹੋ ਤੁਸੀਂ ਔਰ ਲੱਗਦਾ ਨਹੀਂ ਕਿਤੇ ਨਾ ਕਿਤੇ ਵੀ ਗੱਡੀ ਦਾ ਕਾਫੀ ਵੱਡਾ ਨੁਕਸਾਨ ਹੋਇਆ?
ਹਾਂਜੀ, ਬਹੁਤ ਵੱਡਾ ਭਾਰੀ ਨੁਕਸਾਨ ਹੋਇਆ ਜੀ। ਇਹ ਇਹ ਸੜਕ ਦੇ ਕਾਰਨ ਹੋਇਆ, ਸੜਕ ਦੇ ਕਾਰਨ।
ਸੜਕ ਦੇ ਕਾਰਨ ਹੋਇਆ। ਮਤਲਬ ਕਾਫੀ ਦੇਰ ਤੋਂ ਜਿਹੜੀ ਸੜਕ ਇਸ ਤਰ੍ਹਾਂ ਹੀ ਲਮਕੀ ਪਈ ਹੈ ਇੱਥੇ।
ਇਹਦੇ ਜੀ ਬਹੁਤ ਟਾਈਮ, ਲੰਬਾ ਟਾਈਮ ਲੱਗ ਗਿਆ ਜੀ। ਇਹ ਇਹਨਾਂ ਨੂੰ ਜਲਦੀ ਤੋਂ ਜਲਦੀ ਹੋਣਾ ਚਾਹੀਦਾ।
ਓਕੇ, ਨਹੀਂ ਤਾਂ ਹੋਰ ਵੀ ਵੱਡੇ ਨੁਕਸਾਨ ਹੋ ਸਕਦੇ ਆ,
ਹਾਂ, ਹੋਰ ਵੀ ਹਾਦਸਾ ਹੋ ਸਕਦਾ।
ਹੋਰ ਵੀ ਹਾਦਸੇ ਹੋ ਸਕਦੇ ਨੇ। ਸੋ ਅ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਅ, ਤਾਂ ਕੀ ਨਾਮ ਵੀਰ ਦਾ?
ਵੀਰਭਾਨ।
ਵੀਰਬਾਨ ਜੀ, ਬਹੁਤ ਬਹੁਤ ਸਵਾਗਤ ਹੈ ਆਪ ਜੀ ਦਾ। ਕੀ ਕਹਿਣਾ ਚਾਹੋਗੇ ਪ੍ਰਸ਼ਾਸਨ ਨੂੰ ਜਾਂ ਜਿਹੜੇ ਸਾਡੇ ਐਮਐਲਏ ਸਾਹਿਬ ਨੇ ਉਹਨਾਂ ਨੂੰ ਕੀ ਕਹਿਣਾ ਚਾਹੋਗੇ, ਜਿਹੜੇ ਰੋਜ਼ ਇਦਾਂ ਦੇ?
ਸਾਡੀ ਤਾਂ ਸਾਡੀ ਤਾਂ ਇਹੀ ਬੇਨਤੀ ਹੈ ਕਿ ਇਹ ਸਿਰਫ ਦੋ ਕਿਲੋਮੀਟਰ ਦੀ ਸੜਕ ਸੀ ਜਿਸ ਨੂੰ ਘੱਟੋ ਘੱਟ ਪੰਜ ਛੇ ਮਹੀਨੇ ਤੋਂ ਲੱਗੇ ਹੋਏ ਨੇ, ਬਹੁਤ ਲੰਮਾ ਸਮਾਂ ਹੋ ਗਿਆ।
ਜੀ। ਹੂੰ
ਤੇ ਪ੍ਰਾਈਵੇਟ ਸੜਕਾਂ ਨੇ ਜਿਹੜੀਆਂ, ਉਹ ਘੱਟੋ ਘੱਟ ਵੀਹ ਵੀਹ ਕਿਲੋਮੀਟਰ ਬਣਾ ਦਿੰਦੇ ਨੇ ਉਹ ਪੰਜ ਸੱਤ ਦਸ ਦਿਨਾਂ 'ਚ। ਤੇ ਪ੍ਰਸ਼ਾਸਨ ਗੌਰ ਕਰੇ, ਟੋਇਆਂ ਦੇ ਕਰਕੇ ਕਦੇ ਕਾਰ ਇਹਨਾਂ 'ਚ ਡਿੱਗ ਜਾਂਦੀ, ਕਿਸੇ ਦਾ ਟਰਾਲਾ ਡਿੱਗ ਜਾਂਦਾ, ਗਰੀਬ ਬੰਦੇ ਨੇ ਬੜਾ ਤਕੜਾ ਨੁਕਸਾਨ ਹੋ ਜਾਂਦਾ। ਸਾਡੀ ਇਹੀ ਗੁਜ਼ਾਰਿਸ਼ ਹੈ, ਬੇਨਤੀ ਹੈ ਕਿ ਇਹਨੂੰ ਜਿੰਨਾ ਛੇਤੀ ਹੋ ਸਕੇ ਛੇਤੀ ਤੋਂ ਛੇਤੀ ਇਹਨੂੰ ਪੂਰਾ ਕੀਤਾ।
ਯੂਨੀਅਨ ਦੇ ਨੁਮਾਇੰਦੇ ਵੀ ਖੜੇ ਆ। ਮਤਲਬ ਕਿਤੇ ਨਾ ਕਿਤੇ ਬਹੁਤ ਜ਼ਿਆਦਾ ਖੱਡਾ, ਇਹਨੂੰ ਜਲਦੀ ਤੋਂ ਜਲਦੀ ਭਰਨ ਦੀ ਜਿਹੜੀ ਡਿਮਾਂਡ ਕਰ ਰਹੇ ਨੇ ਇੱਥੇ। ਸੋ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਵੀ ਇਸ ਖੱਡੇ ਨੂੰ ਜਲਦੀ ਤੋਂ ਜਲਦੀ ਭਰਨ ਦੀ ਜਿਹੜੀ ਕੋਸ਼ਿਸ਼ ਕੀਤੀ ਜਾਵੇ।
ਇਹ ਖੱਡੇ ਵੀ ਬਹੁਤ ਖੱਡੇ ਨੇ ਇਹੋ ਜਿਹੇ ਇਹੋ ਜਿਹੇ ਘੱਟ ਤੋਂ ਘੱਟ ਹੀ ਵੀਹ ਪੱਚੀ ਖੱਡੇ ਨੇ ਰੋਡ ਦੇ ਉੱਤੇ ਜੀ।
ਹਾਂਜੀ, ਇਸ ਰੋਡ ਦੇ ਉੱਪਰ
ਇਹ ਪੱਚੀ ਖੱਡੇ ਨੇ ਘੱਟ ਤੋਂ ਘੱਟ। ਅਸੀਂ ਸਰਦਾਰ
ਸੀਵਰੇਜ ਦੀ ਕ੍ਰੋਸਿੰਗ ਦਿੱਤੀ ਹੈ।
ਅੰਬੇਦਕਰ ਚੌਂਕ ਤੋਂ ਅੱਗੇ ਤੱਕ ਜੀ।
ਹਾਂਜੀ, ਚੌਂਕ ਤੱਕ, ਅੰਬੇਦਕਰ ਚੌਂਕ ਤੱਕ ਖੱਡੇ ਹੀ ਖੱਡੇ ਨੇ ਜੀ ਇਹਦੇ ਨਾਲ ਦੇ। ਘੱਟ ਤੋਂ ਘੱਟ ਵੀਹ ਖੱਡੇ ਨੇ ਇਹਦੇ ਨਾਲ ਦੇ, ਤੁਹਾਨੂੰ ਵਿਖਾ ਵੀ ਦਿੰਦੇ ਆ ਜੀ।
ਹੂੰ ਦੇਖੋ,
ਤੇ ਅਸੀਂ ਸਰਦਾਰ ਚੇਤਨ ਜੋੜਾ ਮਾਜਰਾ ਨੂੰ ਇਹੀ ਅਪੀਲ ਕਰ ਰਹੇ ਹਾਂ ਜੀ ਕਿ ਖੱਡੇ ਸਾਰੇ ਭਰਵਾਏ ਜਾਣ ਤੇ ਹੱਥ ਜੋੜ ਕੇ ਸਾਡੀ ਬੇਨਤੀ ਹੈ ਜੀ।
ਸੋ ਕਾਰ ਤੁਸੀਂ ਦੇਖ ਰਹੇ ਹੋ ਔਰ ਅ, ਟੋਏ ਦੇ ਵਿੱਚੋਂ ਲੰਘਦੀ ਹੋਈ, ਬਹੁਤ ਜ਼ਿਆਦਾ ਜਿਹੜਾ ਖੱਡਾ ਹੈ, ਸੋ ਇਹਨੂੰ ਪੂਰਿਆ ਜਾਵੇ। ਸੋ ਤੁਸੀਂ ਜਰੂਰ ਜੁੜੇ ਰਹੋ Ik tara bole ਪੰਜਾਬੀ ਚੈਨਲ।